ਵੈਸੇ ਭਲਵਾਨ ਜੀ, ਤੁਹਾਨੂੰ ਇੰਨੀ ਦੇਰ ਹੋ ਗਈ ਆ ਖੇਡਦਿਆਂ ਨੂੰ, ਇੰਨਾ ਤੁਸੀਂ ਐਕਸਪੀਰੀਅੰਸ ਗੇਨ ਕਰ ਲਿਆ, ਤੁਹਾਨੂੰ ਆਪਣੇ 'ਚ ਕੋਈ ਕਮੀ ਲੱਗਦੀ ਆ ਵੀ ਹੈਗੀ ਆ?
ਨਾ, ਹੁਣ ਤੈਨੂੰ ਪਤਾ।
ਬਾਂਦਰ ਕਿੱਲਾ ਖੇਡਦੇ ਰਹਿੰਦੇ ਨੇ।
ਬਾਂਦਰ ਕਿੱਲੇ ਬੜੇ ਛਿੱਤਰ ਠੋਕੇ।
ਬੜੀ ਕੁੱਟ ਹੁੰਦੀ ਇਹਦੇ।
ਖਾਧੇ ਵੀ ਬੜੇ ਤੇ ਮਾਰੇ ਵੀ ਬੜੇ। ਅਸੀਂ ਰਾਇ ਕੀਤੀ ਹੁੰਦੀ ਦੋਵਾਂ ਕੁ ਜਣਿਆਂ ਨੇ।
ਹਾਂਜੀ।
ਮੈਂ ਤੇ ਮੇਰੇ ਮਾਮੇ ਦਾ ਮੁੰਡਾ ਨਾ ਡੰਗਰ ਚਾਰਦੇ ਨੇ, ਪਰਾਂ ਅਸੀਂ ਚੱਲ ਗਏ ਡੰਗਰ ਚਾਰਨ। ਹਾਂਜੀ। ਤੇ ਜਿਹੜਾ ਵੱਡਾ ਦਰਿਆ ਨਹੀਂ ਹਰੀਕਿਆਂ ਵਾਲਾ ਵੱਡਾ ਹੈ।
ਹਾਂਜੀ।
ਪਹਿਲਾਂ ਵੀ ਬੱਚੇ ਹਾਂ ਵੀ ਕੁੰਡੀ ਬਣਾਈ ਹੁੰਦੀ ਸੀ ਲੋਹੇ ਦੀ ਨਾ, ਕੁੰਡੀ ਏਦਾਂ ਬਣਾਉਣੀ, ਜਿਸ ਤਰ੍ਹਾਂ ਹੁਣ ਮੰਨ ਲਾ ਕਿ ਐ ਡਾਹਣੀ ਤੇ ਬਹਿ ਗਏ ਆ ਤੇ ਉਹ ਡਾਹਣੀ ਅਗਲੇ ਬੰਨੇ ਫੜੀ ਨਹੀਂ ਜਾਣੀ।
ਹਾਂਜੀ।
ਉਹ ਕੁੰਡੀ।
ਭਲਵਾਨ ਜੀ, ਕਿਹੜੀ ਵੈਰਾਈਟੀ ਹੋਊ ਅੰਬਾਂ ਦੀ?
ਅੰਬਾਂ ਦੀ?
ਹਾਂਜੀ।
ਯਾਰ, ਇੰਨੀ ਨੌਲੇਜ ਨਹੀਂ ਹੈਗੀ ਇਹਨਾਂ ਬਾਰੇ ਮੈਨੂੰ। ਇਹ ਮੈਨੂੰ ਯਾਰ ਝਾਰੀ ਆ।
ਸ਼ਾਇਦ।
ਜਿਹੜੇ ਚੂਪਣ ਚਾਪਣ ਵਾਲੇ ਹੁੰਦੇ ਨਾ, ਉਹ ਛੋਟੀ ਹਾਈਟ ਵਾਲੇ ਹੁੰਦੇ, ਜਿਹੜੇ ਪੱਕੇ ਪੱਕਦੇ ਆ ਅੰਬ।
ਹਾਂਜੀ।
ਇਹਨਾਂ ਦੀ ਹਾਈਟ ਜ਼ਿਆਦਾ ਵੱਡੀ ਹੈ ਨਾ।
ਇੱਕ ਭਲਵਾਨ ਜੀ ਲੰਗੜਾ ਅੰਬ ਵੀ ਹੁੰਦਾ ਏ।
ਨਹੀਂ, ਆਹੋ, ਅੰਬ ਤੇ ਬੜਿਆਂ ਰਕਮਾਂ ਦੇ ਹੁੰਦੇ ਆ, ਚੂਸਾ ਅੰਬ, ਤੋਤਾ ਅੰਬ, ਵਾਹਵਾ ਰਕਮਾਂ ਦੇ ਅੰਬ।
ਸੁਣਿਆ ਨਾ ਤੁਸੀਂ?
ਹੁਣ ਆਪਾਂ ਵੇਂਹਦੇ ਹੀ ਹੁੰਦੇ ਆ ਉਹਦੇ ਤੇ, ਜਿਸ ਤਰ੍ਹਾਂ ਮੰਨ ਲਾ ਕਿ ਦੁਕਾਨਦਾਰ, ਦੁਕਾਨਾਂ ਤੇ ਕਿੰਨੇ ਰਕਮਾਂ ਦੇ ਅੰਬ ਆਉਂਦੇ, ਪਿਉਂਦ ਪਿਆਂਦ ਕਰੀ ਜਾਂਦੇ ਹੁਣ ਅੰਬਾਂ ਦੀ ਵੈਰਾਈਟੀਆਂ ਨਾ ਗਾਂਹ ਦੀ ਗਾਂਹ।
ਇਹਦੇ ਕਰਕੇ ਕਰ ਦਿੰਦੇ ਆ ਹਾਈਬ੍ਰਿਡ।
ਹੁਣ ਫਲ ਉਹ ਸਿਸਟਮ ਨਹੀਂ ਨਾ ਰਿਹਾ ਵੀ ਅੱਗੇ ਹੁੰਦਾ ਸੀ ਕਿ ਸਾਲ ਬਾਅਦ ਹੀ ਉਹ ਫਰੂਟ ਆਉਂਦਾ ਕਈ। ਹੁਣ ਅੰਬ ਵੀ ਵੇਖ ਲਈਂ ਵੀ ਸਾਰਾ ਸਿਆਲ ਹੀ ਲੱਗੇ ਰਹਿੰਦੇ ਆ।
ਹਾਂਜੀ।
ਵੈਰਾਈਟੀਆਂ ਹੀ ਏਦਾਂ ਦੀਆਂ ਕੱਢਤੀਆਂ ਵੀ ਉਹ ਸਿਆਲ 'ਚ ਵੀ ਲੱਗਦੇ ਆ ਤੇ ਗਰਮੀਆਂ 'ਚ ਵੀ ਲੱਗੀ ਜਾਂਦੇ ਆ, ਪਿਉਂਦ ਕਰ ਕਰਕੇ। ਹੁਣ ਕੀ ਕਹਿ ਸਕਦੇ ਆ ਆਪਾਂ ਫਲਾਂ ਬਾਰੇ। ਉਹਦਾ ਜਾਮਣੂ ਮੈਂ ਬੜੇ ਖਾਂਦਾ ਹੁੰਦਾ ਪਹਿਲਾਂ। ਜਾਮਣਾ, ਜਾਮਣਾ ਕਹਿ ਦਿੰਦੇ ਕਈ, ਆਪਾਂ ਜਾਮਣੂ ਕਹਿ ਦਿੰਦੇ ਆ। ਜਾਮਣੂ ਦੇ ਹੁਣ ਬੂਟੇ ਨਹੀਂ ਹੈਗੇ। ਹੁਣ ਮੇਰੀ ਗੱਲ ਸੁਣ, ਜਿਹੜੇ ਤੇ ਆਪਣੇ ਹਾਣੀ ਹੋਣਗੇ 99, 90, 91, 92 ਵਾਲੇ, ਇਹ ਤੇ ਮੇਰੇ ਹਿਸਾਬ ਨਾਲ ਸਾਰੇ ਹੀ ਜਾਮਣੂ ਖਾਂਦੇ ਰਹੇ ਹੋਣੇ ਆ ਨਾ।
ਖਾਂਦੇ ਹੋਣੇ ਭਾਜੀ, ਅਸੀਂ
95, 96 ਤੱਕ ਵਾਲੇ ਤੇ ਸਾਰੇ ਹੀ ਖਾਂਦੇ ਰਹੇ ਆ।
ਹਾਂਜੀ।
ਤੇ ਜਿਹੜੀ ਹੁਣ ਵਾਲੇ ਨੂੰ ਪਤਾ ਹੀ ਨਹੀਂ ਜਵਾਕਾਂ ਨੂੰ।
ਚਾਅ ਹੀ ਨਹੀਂ ਹੈਗਾ ਨਾ ਤੋੜਨ ਜਾਣ ਦਾ।
ਨਾ, ਨਾ, ਆਪਾਂ ਨੂੰ ਤੇ ਕੁੜੇ ਝੋਲੀਆਂ, ਮੈਂ ਤੇ ਝੋਲੀਆਂ ਬਣਾਈਆਂ ਹੁੰਦੀਆਂ ਸਪੈਸ਼ਲ ਕੱਪੜੇ ਦੀਆਂ।
ਹਾਂਜੀ।
ਝੋਲੀ ਬਣਾਈ ਹੁੰਦੀ, ਵਿੱਚ ਉਹਦੇ 'ਚ ਪਾਈ ਜਾਣੇ ਜਾਮਣੂ ਤੋੜ ਤੋੜ ਕੇ, ਤੇ ਮੁੜ ਕੇ ਲਿਆ ਕੇ ਘਰਦਿਆਂ ਨੂੰ ਦੇਣੇ, ਹਾਂਜੀ। ਮਾਤਾ ਨੂੰ ਦੇਣੇ ਤੇ ਮਾਤਾ ਨੇ ਕਹਿਣਾ, "ਬੱਲੇ ਪੁੱਤ ਮੇਰਾ ਲਿਆਇਆ ਈ, ਰਸੇ ਰਸੇ ਲਿਆਈਂ।" ਇੱਕ ਇੱਕ ਸੁੱਕੇ, ਇੱਕ ਨਾ ਵਿੱਚ ਹੁੰਦੇ ਸੀ ਵੈਰਾਈਟੀ ਉਹਦੀ, ਸੁੱਕੇ ਸੁੱਕੇ ਹੁੰਦੇ ਸੀ ਵਿੱਚ ਜਾਮਣੂ। ਉਹ ਜਿਸ ਤਰ੍ਹਾਂ ਮੰਨ ਕੇ ਚੱਲ ਗੁੱਛਿਆਂ ਦੇ, ਕਈਆਂ ਗੁੱਛਿਆਂ ਦੇ ਵਿੱਚ ਸਾਈਡ ਜਿਹੀ ਤੇ ਸੁੱਕੇ ਸੁੱਕੇ ਹੁੰਦੇ ਸੀ। ਉਹ ਬਾਹਲੇ ਸਵਾਦ ਹੁੰਦੇ ਸੀ। ਉਹ ਵੇਲੇ ਹੁੰਦੇ ਵਿੱਚ ਹੀ ਜਾਮਣੂਆਂ 'ਚ ਹੀ ਹੁੰਦੇ ਸੀ। ਹਾਂਜੀ। ਪਰ ਉਹ ਪਤਾ ਨਹੀਂ ਕੀ ਚੱਕਰ, ਰੱਬ ਵੱਲੋਂ ਹੀ ਵੀ ਜਿਸ ਤਰ੍ਹਾਂ ਸਾਈਡ ਜਿਹੀ ਤੇ ਲੱਗੇ ਹੁੰਦੇ, ਦੋ ਤਿੰਨ ਲੱਗੇ ਹੁੰਦੇ ਸੁੱਕੇ ਜਿਹੇ, ਤੇ ਉਹ ਇੰਨੇ ਸਵਾਦ ਹੋਣੇ, ਉਹ ਵਿੱਚੋਂ ਚੁਣ ਚੁਣ ਕੇ ਖਾਣੇ। ਹਾਂ, ਤੇ ਉਹਨਾਂ 'ਚ ਗਿੜਕ ਵੀ ਜਿਹੜੀ ਹੁੰਦੀ ਪਤਲੀ ਹੁੰਦੀ।
ਇੱਕ ਫਾਲਸਾ ਵੀ ਆਉਂਦਾ ਹੁੰਦਾ ਸੀ, ਉਹ ਵੀ ਬਹੁਤ ਘੱਟ ਦੇਖਿਆ।
ਨਹੀਂ, ਹੁਣ ਤੇ ਤੈਨੂੰ ਪਤਾ ਹੀ ਆ। ਕੁੰਡੀ ਬਣਾਈ ਹੁੰਦੀ ਸੀ ਲੋਹੇ ਦੀ ਨਾ, ਕੁੰਡੀ ਏਦਾਂ ਬਣਾਉਣੀ, ਜਿਸ ਤਰ੍ਹਾਂ ਹੁਣ ਮੰਨ ਲਾ ਕਿ ਐ ਡਾਹਣੀ ਤੇ ਬਹਿ ਗਏ ਆ ਤੇ ਉਹ ਡਾਹਣੀ ਅਗਲੇ ਬੰਨੇ ਫੜੀ ਨਹੀਂ ਜਾਣੀ।
ਹਾਂਜੀ।
ਉਹ ਕੁੰਡੀ ਹੁੰਦੀ ਤਾਰ ਦੀ, ਐ ਬਣਾਉਣੀ, ਐ ਕੁੰਡੀ ਅੜਾ ਕੇ ਐ ਖਿੱਚ ਲੈਣੀ ਆਪਦੇ ਨੂੰ ਤੇ ਕੁੰਡੀ ਫੇਰ ਇੱਧਰ ਅੜਾ ਦੇਣੀ ਕਿਸੇ ਚੀਜ਼ ਨਾਲ, ਇੱਧਰ ਕੁੰਡੀ ਅੜਾ ਦੇਣੀ ਤੇ ਮੁੜ ਕੇ ਉੱਧਰੋਂ ਜਾਮਣੂ ਤੋੜ ਕੇ ਤੇ ਕੁੰਡੀ ਫੇਰ ਛੱਡ ਦੇਣੀ ਤੇ ਉਹ ਜਾਮਣੂ ਪਿੱਛੇ।
ਏਦਾਂ ਜੇ ਕੋਈ ਜਾਮਨੂੰ ਵਾਲਾ ਆ ਜਾਣਾ, ਜਿਹਦੇ ਜਾਮਨੂੰ ਹੋਣੇ ਸਾਈਡ, "ਓਏ ਕੱਚੇ ਨਾ ਤੋੜਿਓ, ਪੱਕੇ ਪੱਕੇ ਲਾਹ ਲਓ ਉੱਤੋਂ, ਕੱਚੇ ਨਾ ਲਾਹਿਓ।" ਪਹਿਲਾਂ ਹੀ ਚੜ੍ਹ ਜਾਣਾ ਜਾਮਨੂੰ ਤੇ, ਕਦੋਂ ਪੱਕਣਗੇ, ਕਦੋਂ ਖਾਵਾਂਗੇ, ਕਦੋਂ ਪੱਕਣਗੇ। ਕੱਚਿਆਂ ਤੇ ਚੜ੍ਹੇ ਫਿਰਨਾ। ਉਹ ਇੱਕ ਪੱਕ ਗਿਆ ਈ, ਉਹ ਦੋ ਪੱਕ ਗਏ, ਏਦਾਂ ਕਰ ਕਰ ਕੇ ਤੇ ਮੁੜ ਕੇ ਜਦੋਂ ਮੀਂਹ ਪੈਣਾ ਤੇ ਮੇਰੇ ਹਿਸਾਬ ਨਾਲ ਹੁਣ ਪੱਕਦੇ ਹੋਣੇ, ਪੱਕ ਗਏ ਹੋਣੇ ਜਾਮਨੂੰ।
ਹਾਂਜੀ।
ਹਨਾ?
ਹਾਂਜੀ।
ਇਹ ਉਹ ਗੱਲਾਂ ਰਾਜ ਆ।
ਬੜਾ ਇੱਕੋ ਦਮ ਹੀ ਬਦਲ ਗਿਆ ਨਾ ਭਲਵਾਨ ਜੀ ਜ਼ਮਾਨਾ।
ਸਾਰਾ ਕੁਝ। ਅਸਲ 'ਚ ਨਾ ਹੁਣ ਨਾ ਭਲਾ ਕੀ ਚੱਕਰ ਆ, ਉਦੋਂ ਆਪਾਂ ਚੱਲੀਏ ਵੀ ਘਰਾਂ 'ਚ ਪਤਾ ਨਹੀਂ ਮੁਖਤਿਆਰੀਆਂ ਆਪਣੇ ਦਾਦਿਆਂ ਦੂਦਿਆਂ ਤੋਂ ਹੁੰਦੀਆਂ ਸੀ, ਪੁਰਾਣਿਆਂ ਬੰਦਿਆਂ ਤੋਂ ਮੁਖਤਿਆਰੀਆਂ ਹੁੰਦੀਆਂ ਤੇ ਪੈਸੇ ਨੂੰ ਬੜਾ ਸਾਂਭ ਕੇ ਰੱਖਦੇ ਸੀ ਪੁਰਾਣੇ ਬੰਦੇ।
ਹਾਂਜੀ।
ਵੀ ਕੋਈ ਮੰਨ ਕੇ ਚੱਲ ਪੈਸਾ ਫਾਲਤੂ ਨਹੀਂ ਖਰਚਦੇ, ਵੀ ਪੈਸੇ ਦੀ ਬਾਹਲੀ ਕਦਰ ਕਰਦੇ ਸੀ, ਜਿਹੜੀ ਚੀਜ਼ ਸਰਨ ਵਾਲੀ ਉਹਦੇ ਨਾਲ ਸਾਰਦੇ ਸੀ। ਜਾਇਦਾਦ ਬਣਾਉਂਦੇ ਸੀ, ਭੁੱਖੇ ਰਹਿ ਕੇ ਕੋਈ ਜਾਇਦਾਦ ਬਣਾ ਲਈਏ, ਹੋਰ ਕਿੱਲਾ ਖੰਡ ਪੈਲੀ ਬਣਾ ਲਈਏ, ਏਦਾਂ ਕਰ ਲਈਏ, ਏਦਾਂ ਕਰ ਲਈਏ, ਭੁੱਖੇ ਰਹਿ ਰਹਿ ਕੇ ਨਾ।
ਹਾਂਜੀ।
ਉਹ ਫਿਰ ਉਹ ਗੱਲਾਂ ਜਿਹੜੀਆਂ ਪਰਿਵਾਰਾਂ ਦੇ ਵਿੱਚ ਹੁੰਦੀਆਂ ਸੀ, ਉਹ ਫਿਰ ਤੈਨੂੰ ਪਤਾ ਉਹ ਮੁਖਤਿਆਰੀਆਂ ਫਿਰ ਦਾਦਿਆਂ ਤੋਂ, ਦਾਦਿਆਂ ਤੋਂ ਬਾਅਦ ਚ ਆਪਣੇ ਪਿਓਆਂ ਤੋਂ ਮੁਖਤਿਆਰੀਆਂ ਆ ਗਈਆਂ। ਪਿਓ ਥੋੜ੍ਹੇ ਜਿਹੇ ਦਾਦਿਆਂ ਨਾਲੋਂ ਘੱਟ ਸਖਤ ਸੀ, ਹਨਾ। ਗਾਂਹ ਫਿਰ ਹੋਣਾ ਤੈਨੂੰ ਪਤਾ ਵੀ ਜ਼ਮਾਨਾ ਜਿਹੜਾ ਚੇਂਜ ਹੋ ਗਿਆ। ਹੁਣ ਤੇ ਤੈਨੂੰ ਮੈਂ ਅੱਗੇ ਕਈ ਵਾਰ ਕਹਿਣਾ ਨਾ, ਗੱਲਾਂ ਕਰਦਾ ਹੁੰਦਾ ਵੀ ਹੁਣ ਮੰਨ ਕੇ ਚੱਲ ਵੀ ਹੁਣ ਜਿਹੜੇ ਆਪਣੇ ਆ ਜੱਪ ਹੁਣੀ ਆ ਜਾਂ ਹੋਰ ਕੋਈ ਹੈ ਨਾ, ਉਹਨਾਂ ਨੇ ਤੇ ਉਹ ਮਾਹੌਲ ਹੀ ਨਹੀਂ ਵੇਖਣਾ। ਉਹਨਾਂ ਦੇ ਭਾਅ ਦਾ ਤੇ ਏਦਾਂ ਲੱਗਦਾ ਕਿ ਜਿਹੜੀ ਚੀਜ਼ ਖਾਣੀ ਉਹ ਵਾਧੂ। ਉਹਨਾਂ ਨੇ ਸੰਘਰਸ਼ ਥੋੜ੍ਹੀ ਹੈਗਾ ਕੋਈ।
ਹਾਂਜੀ।
ਹੁਣ ਮੈਂ ਇਹਨੂੰ ਇਹ ਗੱਲਾਂ ਸਮਝਾਉਣਾ ਨਾ, ਮੈਂ ਕਹਿੰਦਾ ਨਾ ਵੀ ਅੱਜ ਤੂੰ ਬਹਿ ਕੇ ਤੈਨੂੰ ਮੈਂ ਸਾਰੀਆਂ ਚੀਜ਼ਾਂ ਦੇਣਾ ਖਾਣ ਪੀਣ ਨੂੰ, ਪਰ ਜਦੋਂ ਅਸੀਂ ਛੋਟੇ ਆ ਸਾਨੂੰ ਥੋੜ੍ਹੀ ਮਿਲੀਆਂ।
ਬਿਲਕੁਲ।
ਕਿਉਂਕਿ ਉਦੋਂ ਮਾਹੌਲ ਨਹੀਂ ਏਦਾਂ ਦਾ ਹੁੰਦਾ ਘਰਾਂ ਦਾ। ਹਰ ਕਿਸੇ ਮਾਂ ਪਿਓ ਦਾ ਦਿਲ ਕਰਦਾ ਵਾ ਕਿ ਮੈਂ ਆਪਦੇ ਪੁੱਤ ਨੂੰ ਖਵਾਵਾਂ, ਵੀ ਚੰਗਾ ਲੀੜਾ ਕੱਪੜਾ ਦਵਾਂ, ਚੰਗਾ ਖਵਾਵਾਂ, ਪਰ ਉਦੋਂ ਮਾਹੌਲ ਹੀ ਤੈਨੂੰ ਪਤਾ ਸੀ, ਦਾਦਿਆਂ ਦੇ ਹੱਥ 'ਚ ਮੁਖਤਿਆਰੀ ਸੀ। ਉਹ ਕਹਿੰਦੇ ਵੀ ਰੋਟੀ ਪਾਣੀ ਖਾਓ, ਦੁੱਧ ਪੀਓ, ਤੇ ਉਸ ਚੀਜ਼ 'ਚ ਖੁਸ਼ ਸੀ। ਅੱਜ ਕੱਲ੍ਹ ਤੈਨੂੰ ਪਤਾ ਬੱਚੇ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਹੋ ਗਿਆ ਜ਼ਮਾਨਾ, ਹਨਾ।
ਹਾਂਜੀ।
ਤੇ ਜ਼ਮਾਨਾ ਚੇਂਜ ਹੋ ਗਿਆ ਨਾ ਜ਼ਿਆਦਾ ਹੀ। ਤੁਹਾਡੇ ਵੇਲਾ ਚੋਹਲੇ ਮੈਂ ਤੇ ਮੰਮੀ ਨੇ ਜਾਣਾ ਨਾਨਕੇ, ਤੇ ਚੋਹਲਿਓਂ ਅਸੀਂ ਟਾਂਗੇ ਤੇ ਬਹਿਣਾ ਅੱਡੇ ਚੋਂ।
ਤੁੰਨ ਵਾਸਤੇ।
ਤੁੰਨਾਂ ਨੂੰ ਟਾਂਗੇ ਤੇ ਜਾਂਦੇ ਰਹੇ ਉੱਧਰ ਨੂੰ, ਤੁਹਾਡੇ ਚੋਹਲੇ ਉੱਤਰ ਕੇ ਤੇ ਟਾਂਗੇ ਤੇ ਬਹਿ ਕੇ ਜਾਣਾ। ਤੇ ਜਦੋਂ ਜਾਣਾ ਭਿੱਖੀਵਿੰਡੋਂ ਬਹਿਣਾ ਜਾਂ ਬੱਸ 'ਚ ਪੱਟੀ ਨੂੰ, ਤੇ ਮਾਤਾ ਨੇ ਮੈਨੂੰ ਲੱਤਾਂ ਜਿਹੀਆਂ ਦੇ ਵਿੱਚ ਲੁਕਾ ਲੈਣਾ ਕਿਤੇ ਨਿੱਕੇ ਜਿਹੇ ਨੂੰ ਕਿ ਇਹਦੀ ਕਿਤੇ ਅੱਧੀ ਟਿਕਟ ਨਾ ਲੈ ਲੇ ਕੰਡਕਟਰ।
ہے نا؟
ہاں جی۔
لتاں دے وچ لکا لینا وی چل جیہڑے 10-20 بچن گے اوہ سہی۔
اودوں بیبیاں لڑدیاں ہونا۔
بی بی لڑدیاں۔
کتھے بندی آ؟
ایہدی کتھے بندی آ؟ آہو۔ نہیں، ایداں کردی رہی ماتا تے اوہنے مینوں لکا لینا وچ لتاں جیہیاں دے، وے وچ جے وڑ جا لتاں چ، ٹھاہ نوں ٹھاہ نوں لکیا رہیں تھلے جے، تے میں تھلے جے بیٹھے رہنا۔ اوہ جے من کے چل اوہ بچ جانے 10 روپئے یا 5 روپئے، جنے وی لگدا ہوندا کرایہ۔ ہاں جی۔ تے اوہدی ماتا مینوں چیزی لے دے ہن فیر۔ چولھے اتر کے میں چیزی لینی۔ اودھروں چل جانا نانکے تے، بھوا آئی تہاڈی، بھوا آئی آ، بھوا آ گئی، بھوا آ گئی۔ تے اودوں کی نا اوہناں نے کی لیاؤنا سی نانکیاں نے؟ جاؤ دانے بھنا لیاؤ۔ دانے اوتھے بڑے بھندے ہوندے سی۔
دانے، پھلے۔
پھلے دانے اوہناں لیا کے دانے مکئی دے تے بھن کے مکئی اگاڑی رکھ دینی تے چبو پھلے ਨਾਲ ਗੁੜ। آہو۔ ہیں؟ اوہ ماحول کیہڑی آ، رات نوں ਗੱਲਾਂ ਕਰਨੀਆਂ۔
پرانیاں یاداں تازیاں کردیاں۔ باتاں پائی جانیاں۔
باتاں بوتاں۔
دادی دے نال بہہ جانا وی بات پا۔
بڑا ماحول ہوندا اے تاں۔ نکل جانا پراں دریا ول نوں۔ دریا ہوندا نا تہاڈے اودھر پراں؟
ہاں جی۔
اودھر نوں نکل جانا دریا ول نوں پراں بیڑی دے وچ۔ ویکھ لا وی اودوں نیانے ہوندے، نیانے نوں ڈر وی گھٹ لگدا۔
ہاں جی۔
میں تے میرے مامے دا منڈا نا ڈنگر چاردے نیں پراں، اسیں چل گئے ڈنگر چارن۔ ہاں جی۔ تے جیہڑا وڈا دریا نہیں ہریکیاں والا وڈا ہے۔
ہاں جی۔
ویکھ لا وی بچے ہاں وی اوہ سوجھی نہیں ہیگے، ہن چپ توں تھوڑا جیہا وڈا ہوؤں گا میں۔
ہاں جی۔
وی جس طرح من کے چل میں ہوؤں گا 13-14 سالاں دا ہوؤں گا۔ ہاں جی۔ اینا کو لا لا، 13 سالاں دا لا لا، 13-14 دا۔ وی اینا بچیاں نوں ڈر ہوندا سی۔ میرے مامے ਦੇ ਮੁੰਡੇ ਨੂੰ تے ترن ترن دی جاچ ہوؤگی۔
ہاں جی۔
تے مینوں کہندا، کوئی نہیں، مجھ دی پوچھ پھڑ لے، نال ای میرے آ جا ایہہ دریا وچ دی۔
ہاں جی۔
تے دریا کڈا ہوؤگا، میرے حساب نال 3-4 کلیاں ਦੇ وچ ہونا دریا۔
ہاں جی۔
تے پوچھ پھڑ کے اوہدے نال، کوئی ڈریا نہیں، نہ مینوں ترن دی جاچ، تے پوچھ پھڑ کے اوہدے ਨਾਲ ای مجھ دے۔
اوداں کردا۔
اوداں ای آ گیا پار، لنگھا تا مجھ نے تے۔ تے اج میں سوچ سوچ کے میں کڑیے کئی واراں کہندا ہوندا، ویکھ نیانا پن ہے۔
ہاں جی۔
کڈے نیاਣੇ ہوندے آ، کوئی پتا نہیں۔ اک وار میرے ویکھن دی گل اے تے میں بیڑی تے چڑھیا تے اوہ جواک جیہا سی، اوہنوں ترن دی نہیں سی جاچ۔ اوہ وی کتے نا دوجا مرا، اوہنوں کہندے، چل توں مجھ دی پوچھ پھڑ کے نا، اوہ نالے ای مجھاں دے چڑھ پے گیا۔ اک جیہڑی ہوندی نا، کہندے ہوندے وی گاں، مینوں اوہنے جدوں پوچھ پھڑائی سی نا، اوہنے مینوں پھڑائی گاں دی پوچھ۔
ہاں جی۔
گاں جیہڑی کہندے ہوندے چبھی نہیں ماردی تھلے پانی چ۔
ہاں جی۔
جیہڑی مجھ اے چبھی مار دیندی، تھلے پانی دے وچ دی ہو جاندی اے۔
اچھا، اچھا۔
اوہ کتے کھڈاری سی میرے مامے دا منڈا تے اوہ مینوں کہندا، توں گاں دی پھڑ پوچھ اے۔
ہاں جی۔
تے میں گاں دی پھڑ لئی پوچھ۔ ہن کئی وار آپاں مجھ دی پوچھ پھڑدے، اوہنے منڈے مجھ دی پوچھ پھڑی تے جدوں مجھ دی پوچھ پھڑی، مجھ نے ماری چبھی۔
ہاں جی۔
تے اوہ کڑیے مجھ تے نکلی، اوہ میرے حساب نال ادھے کلے تے جا کے تھلے وی تھلے تھلے، تے اوہ ایں کردے دوجیاں مجھاں نوں اوہدا ہتھ پے گیا۔
ہاں جی۔
تے اوہ بچ گیا، نہیں تے اوہدا کم ہو جانا۔
ਉਦੋਂ ਨਿਆਣੇ ਹੋਈ ਦਾ ਸੀ, ਨਿਆਣਿਆਂ ਨੂੰ ਤੈਨੂੰ ਪਤਾ ਕਾਹਦੀ ਸੋਝੀ ਤੇ ਨਹੀਂ?
ਹਾਂਜੀ ਭਲਵਾਨ ਜੀ।
ਹੁਣ ਵੇਖ ਲਾ ਵੀ ਹੁਣ ਮੈਂ ਕਹਿੰਦਾ ਵੀ ਰੱਬਾ, ਹੁਣ ਬੇੜੀ 'ਚ ਨਹੀਂ ਚੜ੍ਹ ਸਕਦੇ ਆਪਾਂ।
ਬੜੀ ਮੈਨੂੰ ਤਾਂ ਭਲਵਾਨ ਜੀ ਪਾਣੀ ਗਹਿਰੇ ਤੋਂ ਬੜਾ ਡਰ ਲੱਗਦਾ।
ਆਪ ਗੁਰੂਆ, ਉਦੋਂ ਤੇ ਨਿਆਣੇ ਹੋਈ ਦਾ ਤੇ ਨਿਆਣੇ ਦੀਆਂ ਗੱਲਾਂ ਦੱਸਦਾ, ਨਿਆਣਪੁਣੇ ਦੀਆਂ।
ਹਾਂਜੀ।
ਉਦਾਂ ਥੋੜ੍ਹੀ ਕਿਤੇ ਵੀ ਉਦਾਂ ਆਪਾਂ ਹੁਣ ਤੈਨੂੰ ਪਤਾ ਈ ਆ।
ਉਦਾਂ ਕਿਤੇ ਦੂਰ ਕਿੰਨਾ ਹਰਾ ਪਾਣੀ।
ਉਦੋਂ ਵੇਖ ਲਾ ਵੀ ਮਾਂ ਪਿਓ ਵੀ ਆਪਣਾ ਪਤਾ ਨਹੀਂ ਕੀ ਚੱਕਰ ਹੁੰਦਾ ਸੀ, ਜਾਂ ਸਾਊ ਜ਼ਿਆਦੇ ਹੁੰਦੇ ਸੀ ਜਾਂ ਲਾਪਰਵਾਹ ਸੀ, ਕੀ ਚੱਕਰ ਹੁੰਦਾ ਸੀ, ਹੈਂ, ਕਿ ਸਾਊ ਜ਼ਿਆਦੇ ਹੁੰਦੇ ਸੀ?
ਸ਼ਾਇਦ ਭਲਵਾਨ ਜੀ।
ਜਿਹੜਾ ਆਪਾਂ ਨੂੰ ਇੰਨੀ ਪਰਵਾਹ ਜੀ ਨਹੀਂ ਕਰਦੇ ਆਪਣੀ, ਇਹ ਚੀਜ਼। ਹੁਣ ਸਮਾਂ ਹੋਰ ਹੋ ਗਿਆ। ਉਦੋਂ ਨਾ ਅਸਲ 'ਚ ਨਾ ਖੇਡਣ ਖੂਡਣ ਦੇ ਸਾਧਨ ਘੱਟ ਹੁੰਦੇ ਸੀ, ਜਵਾਕ ਆਪਸ 'ਚ ਈ ਖੇਡਦੇ ਖੂਡਦੇ ਸੀ ਉਦੋਂ। ਹੁਣ ਤੇ ਫੋਨਾਂ 'ਚੋਂ ਨਹੀਂ ਨਿਕਲਦੇ। ਹੁਣ ਮੰਨ ਲਾ ਜੇ ਕੋਈ ਜਵਾਕ ਨਾਨਕੇ ਚੱਲ ਗਿਆ, ਪਹਿਲੋਂ ਤੇ ਸਟੋਰੀ ਪਾਊਗਾ, ਸਟੋਰੀ ਪਾ ਕੇ ਫਿਰ ਫੋਨ ਤੇ ਲੱਗੂਗਾ ਵੀ ਮੈਂ ਨਾਨਕੇ ਆ ਗਿਆ, ਮੈਂ ਇੱਥੇ ਆ ਗਿਆ, ਤੇ ਫੇਰ ਚੱਲਦਾ ਈ ਕੰਮ, ਹੈ ਨਾ, ਸਟੋਰੀ ਸਟੋਰੀ। ਤੇ ਉਹ ਕੱਢ ਕੇ ਕੋਈ ਐਪ ਨਵਾਂ ਦਿਖਾ ਦੂਗਾ, ਇੱਧਰ ਵੇਖੀਂ, ਇੱਧਰ ਵੇਖੀਂ, ਉਹਨੇ ਦਿਖਾ ਦੇਣਾ ਗਾੜੀ, ਆਹ ਸਿੱਖਿਆ ਈ, ਆਹ ਸਿੱਖਿਆ ਈ।
ਹਾਂਜੀ।
ਹੁਣ ਤੇ ਐਪੋ ਐਪ ਹੋ ਜਾਂਦੇ ਆ ਤੇ ਉਦੋਂ ਤੈਨੂੰ ਪਤਾ ਖੇਡਾਂ ਹੁੰਦੀਆਂ ਸੀ, ਹੁਣ ਖੇਡਾਂ ਹੁਣ ਤੈਨੂੰ ਪਤਾ।
ਬਾਂਦਰ ਕਿੱਲਾ ਖੇਡਦੇ ਰਹਿੰਦੇ ਨੇ।
ਬਾਂਦਰ ਕਿੱਲੇ ਬੜੇ ਛਿੱਤਰ ਠੋਕੇ।
ਬੜੀ ਕੁੱਟ ਹੁੰਦੀ ਉਹਦੇ।
ਖਾਧੇ ਵੀ ਬੜੇ ਤੇ ਮਾਰੇ ਵੀ ਬੜੇ। ਅਸੀਂ ਰਾਇ ਕੀਤੀ ਹੁੰਦੀ ਦੋਵਾਂ ਕੁ ਜਣਿਆਂ ਨੇ। ਅੱਖ ਮਟੱਕਾ ਚੱਲਦਾ ਹੁੰਦਾ ਸੀ ਨਾ।
ਹਾਂਜੀ।
ਵੀ ਜਦੋਂ ਰਹਿ ਗਏ ਦੋ ਕੁ ਛਿੱਤਰ ਤੇ ਛਿੱਤਰ ਦੇ ਵੱਜਣ ਦੇ ਮੂਡ 'ਚ ਹੋਇਆ ਤੇ ਪੈਰ ਲਵਾ ਲਈਂ।
ਹਾਂਜੀ।
ਜਦੋਂ ਤੇਰੇ ਵੱਜਣ ਦੇ ਮੂਡ 'ਚ ਹੋਊ, ਤੈਨੂੰ ਲਵਾ ਲਊਂਗਾ ਮੈਂ, ਤੇ ਜੇ ਕੋਈ ਹੋਰ ਕਾਬੂ ਆ ਗਿਆ ਤੇ ਉਹਦੇ ਜੁੱਤੀ ਫੇਰਾਂਗੇ।
ਬੜੀ ਖਤਰਨਾਕ ਖੇਡ ਸੀ ਭਲਵਾਨ ਜੀ।
ਹਾਂ, ਉਹ ਬੜੀ, ਉਹ ਤੇ ਨਿਰੇ ਛਿੱਤਰ ਸੀਗੇ।
ਹਾਂਜੀ। ਬਾਂਦਰ ਕਿੱਲਾ।
ਕੁੜੀ ਹੋਵੇ ਉਹ ਜੇ ਕਿਤੇ ਦੋਵਾਂ ਤਿੰਨਾਂ ਨੇ ਰਾਇ ਕਰ ਲੈਣੀ, ਜਿਹੜਾ ਇੱਕ ਅੱਧਾ ਮੇਰੇ ਵਰਗਾ ਸੀ, ਉਹ ਤੇ ਫਸ ਜਾਂਦਾ ਸੀ।
ਹੱਥ ਵੀ ਭਲਵਾਨ ਜੀ ਕਿੰਨੀ ਦੂਰ ਲਾ ਕੇ ਆਉਣਾ ਹੁੰਦਾ ਸੀ।
ਆ ਨਹੀਂ, ਉਹਦੇ ਚਪਲ ਬੜੀ ਪੈਂਦੀ ਸੀ ਤੇ।
ਭਲਵਾਨ ਜੀ, ਉਹ ਇੱਕ ਉਹ ਮਿੱਠੂ ਗਰਮ ਖੇਡਦੇ ਹੁੰਦੇ ਜਿਹੜਾ ਗੇਂਦੀ ਨਾਲ।
ਆਹੋ।
ਪਿੱਠੂ ਗਰਮ?
ਪਿੱਠੂ ਗਰਮ। ਉਹ ਵੀ
ਉਹ ਚੱਲ ਉਹ ਵੀ ਸਹੀ ਸੀ, ਚੱਲ ਉਹ ਠੀਕ ਸੀ, ਥੋੜ੍ਹਾ ਜਿਹਾ ਬਚਾਅ ਹੋ ਜਾਂਦਾ ਸੀ ਉਹਦੇ।
ਪਰ ਉਹ ਬਾਂਦਰ ਕਿੱਲਾ ਐਕਸਟ੍ਰੀਮ ਲੈਵਲ ਸੀ, ਹਾਈ ਲੈਵਲ।
ਉਹ ਜ਼ਿਆਦਾ ਸੀ।
ਬਾਂਦਰ ਕਿੱਲੇ ਤੇ ਜ਼ਿਆਦਾ ਈ ਕੁੜੀਆਂ ਜਲੂਸ ਕੱਢਦੇ ਸੀ ਤੇ ਬੜਾ ਛਿੱਤਰ ਫੇਰਦੇ ਸੀ।
ਉਹ ਤੇ ਵੈਰ ਸੀ ਵੀ ਜਿਹਦੇ ਨਾਲ ਵੈਰ ਵੂਰ ਕੱਢਣਾ ਹੋਵੇ, ਬਾਂਦਰ ਕਿੱਲਾ ਕਢਾ ਲੈਂਦੇ।
ਉਹਨਾਂ ਖੇਡਾਂ ਨਾਲ ਕਿੰਨਾ ਸਕੂਨ।
ਕੀ ਹਾਲ ਐ?
ਹੁਣ ਕੁੜੀ ਹੈਗੀਆਂ ਕਿੱਡੀਆਂ ਖੇਡਾਂ ਆ ਗਈਆਂ ਵਾ, ਨਿਆਣੇ ਨੂੰ ਤਾਂ ਵੀ ਸਕੂਨ ਨਹੀਂ ਹੈਗਾ। ਵੇਖ ਲਾ ਉਦੋਂ ਉਹ ਖੇਡਾਂ ਹੁੰਦੀਆਂ ਸੀ ਭਲਵਾਨ ਜੀ ਬਾਂਦਰ ਕਿੱਲੇ ਦੀਆਂ, ਤੇ ਪਿੱਠੂ ਗਰਮ ਖੇਡਣਾ ਤੇ ਗੁੱਲੀ ਡੰਡਾ ਖੇਡਣਾ। ਇਹਨਾਂ ਖੇਡਾਂ ਤੇ ਵੀ ਵੇਖ ਲਾ ਕੁੜੀਆਂ ਕਿੰਨਾ ਸਕੂਨ ਹੋਣਾ ਖੇਡ ਕੇ, ਆਖਣਾ ਵੀ ਅਸੀਂ ਖੇਡ ਲਿਆ। ਵੇਖ ਲਾ ਖਾਣੇ ਛਿੱਤਰ ਈ ਕੁੜੀ ਹੋਵੇ ਉਹਦੇ ਬਾਂਦਰ ਕਿੱਲੇ 'ਚ, ਤੇ ਫੇਰ ਵੀ ਆਹ ਸਾਰੇ ਜਿਹੜੇ ਪੰਜ ਸੱਤ ਜਾਂਦੇ ਨੇ ਫੇਰ ਖੁਸ਼ ਆ।
ਓਏ ਬੋਲਾ ਕਿ ਚੱਕਰ ਭੱਜਦੇ ਨੱਠਦੇ ਹੁੰਦੇ, ਐਕਟਿਵ ਰਹੀਦਾ ਸੀ।
ਐਕਟਿਵ ਰਹੀਦਾ ਸੀ।
ਹੁਣ ਕੁੜੇ ਫੋਨਾਂ 'ਚ ਵੜ ਜੇ ਬੱਚੇ ਤੇ।
ਉਹਨਾਂ ਕੁੜੀਆਂ ਫੋਨਾਂ ਨੇ ਬੇੜਾ ਗਰਕ ਕਰਕੇ ਰੱਖ ਤਾ ਵੇ।
اوہناں جوگے رہ گئے کڑیے جواک۔
نکیاں دا تے کرنا کرنا، وڈیاں دا وی کیتا آ پھڑیں۔ اپنا وی کیتا ای آ، اپنا کیہڑا نہیں کیتا۔
اوہ تاں ہے ای آ بھلوان جی، کڑی دا کم خراب تے۔ اوہ ہے ای آ کم خراب۔
آہو، آہ ڈنڈے نال لا لا۔ ہور ایہو ای لائیں، اکو ای، زیادہ نہیں توڑنا۔ اکو ای ویہنا مار لے۔
ایہدے نال ای بھراوا۔
ہیں؟ آ گیا۔
ماڑا جیہا ہیگا پل تھوڑا جیہا۔
کچا۔ ایہہ چٹنی والا ای۔
ہاں۔ اچار والے آ۔
نال رکھ لا چٹنی سٹاں گے جا کے۔ ودھیا شانتی جیہی ایتھے ہونا۔ ہاں جی۔ بڑا ودھیا ماحول جیہا بنیا۔
ویسے بھلوان جی، تہانوں اینی دیر ہو گئی آ کھیڈدے نوں، اینا تسیں ایکسپیرینس گین کر لیا۔ تہانوں اپنے چ کوئی کمی لگدی آ وی ہیگی آ؟
میں نا روز اپنے چ کمیاں ای لبھدا کہ میں اجے تک پورا نہیں ہویا، وی ਮੇਰੇ ਚ ਕਮੀਆਂ ਈ ਕਮੀਆਂ۔ جیہڑا انسان اپنے چوں کمیاں لبھوگا نا، ہاں جی۔ اوہ لانگ ٹائم چلوگا۔ کئی وار آپاں سوچدے آں کہ کوئی گل نہیں، میچ ای آ، ایہہ کیہڑی گل آ، ہاں جی۔ کھیڈ ای لینا، فیر اپنی جیت گوا جاندی اے، ہے نا؟ ہاں جی۔ اس کر کے اپنے چ کمی لبھو، ہمیشہ کمی لبھاں گے تے آپاں اوہ چیز دے وچ لانگ ٹرم چلاں گے۔ کئی وار ہن ਮੇਰੇ چ ایہہ کمیاں وا، ہے نا، میں کئی وار سوچدا نا کہ پریکٹس گوپی آہ کرنی آ، وی جداں سپیڈ ورک کرنا۔ ہن گانہہ گانہہ ریڈر آ نا جیہڑے سپیڈی آئی جاندے آ۔ ہاں جی۔ بھارے ریڈر گھٹ گئے آ جان والے۔ ہاں جی۔ ہن جے میں سپیڈ ہوؤگی ਮੇਰੇ چ تے میں تیگا ماروں گا، ہے نا؟ ہاں جی۔ تے جاں میں ڈاج ڈوج مار کے اوہناں نوں کمل پا کے پھڑوں گا۔ تے جے میں سوچاں کہ میں بھارا ہو جاں، ہاں جی۔ بھارا ہو کے اوہناں نوں پھڑاں، ہور بھار ودھا لاں تے پھڑاں، کیونکہ ریڈر ہن 100 توں کوئی باہر آ۔ ہاں ਜੀ۔ سارے میرے حساب نال 70، 80، 85، ایہہ ایتھے کو رہ گئے، 90 دے وچ وچ پلیئر آ۔ تے جیہڑے 10-15 پلیئر آ، 20 پلیئر ہون گے جیہڑے 100 توں باہر آ۔ ہاں جی۔ ہے نا؟ تے اس کر کے پلیئراں نوں نویں توں نواں سکھنا چاہیدا کچھ۔ ہن من کے چل، میں کہواں کہ میں اج توں جیہڑی 10 سال، 5 سال، 7 سال پہلوں کبڈی کھیڈدا ہاں، ہاں ਜੀ۔ اوہی ہن کھیڈاں، میرے توں نہیں کھیڈی جانی۔ ہاں جی۔ کہ میں چاہواں کہ میں سارے جان دے نال پھڑاں، اگاڑی ਹੋ جاں، ٹٹ کے مکی ماراں، پھڑ لاں۔ نہیں، آپاں نوں جے آپاں ریس دے وچ رہنا تے آپاں نوں اپنے داء پیچ بدلنے پینے۔ ہاں ਜੀ۔ پہلاں کچھ سی، ہن کچھ سی، اوہ آپاں نوں چینج، وقت دے نال چینج ہونا پینا۔ ہاں ਜੀ۔ جیوں جیوں اپنی ایج ودھدی جاندی، اپنی چ ایکسپیرینس آؤندا جاندا، ਕਿਉਂਕਿ ਪਹਿਲੋਂ ਜਦੋਂ ਆਪਣੀ ਏਜ ਹੁੰਦੀ ਨਾ, ਯੰਗ ਏਜ ਹੁੰਦੀ ਆ, ਆਪਾਂ ਅਗਰੈਸਿਵ ਜ਼ਿਆਦਾ ਹੁੰਦੇ ਆਂ। ਹਾਂਜੀ। ਗੁੱਸਾ ਆਪਾਂ ਨੂੰ ਜ਼ਿਆਦਾ ਆਉਂਦਾ। ਗੁੱਸੇ ਦੇ ਨਾਲ ਨਾਲ ਆਪਾਂ ਆਪਣਾ ਜਿਹੜਾ ਹੋਸ਼ ਹਵਾਸ ਖੋਹ ਲੈਂਦੇ ਆਂ। ਹਾਂਜੀ। ਆਪਣੇ ਉਸ ਬੰਨੇ ਚੱਲ ਜਾਂਦੇ। ਹਾਂਜੀ। ਕਿਉਂਕਿ ਕਈ ਵਾਰ ਆਪਾਂ ਨੂੰ ਗੁੱਸਾ ਆਉਂਦਾ ਤੇ ਆਪਾਂ ਅਗਰੈਸਿਵ ਹੋ ਜਾਂਦੇ ਜ਼ਿਆਦਾ ਤੇ ਆਪਣਾ ਬਲੱਡ ਸਰਕਲ ਜ਼ਿਆਦਾ ਤੇਜ਼ ਹੋ ਜਾਂਦਾ। ਹਾਂਜੀ। ਜਦੋਂ ਤੇਜ਼ ਹੋ ਜਾਂਦਾ ਤੇ ਆਪਣਾ ਦਿਮਾਗ ਕੰਮ ਕਰਨੋਂ ਹਟ ਜਾਂਦਾ। ਹਾਂਜੀ। ਜਦੋਂ ਆਪਣਾ ਹਟ ਜਾਂਦਾ ਕੰਮ ਤੇ ਫੇਰ ਆਪਣੇ ਤੋਂ ਜੱਫੇ ਨਹੀਂ ਪੈਂਦੇ ਜਾਂ ਰੇਡਾਂ ਨਹੀਂ ਪੈਂਦੀਆਂ, ਪਚਲ ਹੋ ਜਾਂਦੇ ਆਪਾਂ। ਹਾਂਜੀ। ਜਦੋਂ ਆਪਣੀ ਉਮਰ ਹੋ ਜਾਂਦੀ ਆ, ਫੇਰ ਆਪਾਂ ਸਹਿਣਾ ਸਿੱਖ ਜਾਂਦੇ ਆਂ। ਹਾਂਜੀ। ਸਹਿਣਾ ਸਿੱਖ ਜਾਂਦੇ ਆਂ ਤੇ ਜਦੋਂ ਸਹਿਣਾ ਸਿੱਖ ਜਾਂਦੇ ਆਂ ਨਾ, ਤੇ ਉਸ ਤੋਂ ਬਾਅਦ ਚ ਫੇਰ ਆਪਣੀ ਗੇਮ 'ਚ ਵੀ ਪੂਰਾ ਮਨ ਲੱਗਦਾ ਵਾ, ਆਪਾਂ ਹੌਲੀ ਹੌਲੀ ਸਟੈਪ ਬਾਈ ਸਟੈਪ ਅੱਗੇ ਤੁਰੇ ਜਾਂਦੇ ਆਂ। ਹਾਂਜੀ। ਇਸ ਕਰਕੇ ਜਿਹੜੇ ਨਵੇਂ ਆ ਯੰਗਸਟਰ, ਆਪਣੇ ਗੁੱਸੇ ਤੇ ਕਾਬੂ ਪਾਇਆ ਕਰੋ। ਹਾਂਜੀ। ਜਿਹੜੀ ਤੁਹਾਡੀ ਮੰਨ ਲਾ ਕਿ ਅਗਰੈਸਿਵ ਹੁੰਦੇ ਨਾ ਜਦੋਂ, ਉਹਨੂੰ ਐਨਰਜੀ ਦੇ ਵਿੱਚ ਲਿਆ ਕਰੋ ਵੀ ਉਹ ਮੇਰੀ ਐਨਰਜੀ ਆ, ਉਹਨੂੰ ਵੇਸਟ ਨਾ ਕਰੋ। ਹਾਂਜੀ। ਉਹਨੂੰ ਆਪਣੇ ਅੰਦਰ ਪਾ ਲਓ, ਅੰਦਰ ਪਾ ਕੇ ਫੇਰ ਖੇਡ ਕੇ ਵੇਖੋ ਕਿੱਡਾ ਨਜ਼ਾਰਾ ਆਉਂਦਾ। ਹਾਂਜੀ। ਜਦੋਂ ਆਪਾਂ ਗੁੱਸੇ ਦੇ ਵਿੱਚ ਅਗਰੈਸਿਵ ਹੋ ਜਾਂਦੇ ਆਂ, ਖਿੱਚ ਖਿੱਚ ਕੇ ਕਰਦੇ ਤੇ ਉਹ ਹਵਾਸ ਆਪਣੇ ਖੋਹੇ ਜਾਂਦੇ। ਇਸ ਕਰਕੇ ਮੈਂ ਹੁਣ ਆਪਣੇ ਆਪ ਤੇ ਕਾਬੂ ਰੱਖਦਾ, ਕਾਬੂ ਰੱਖ ਕੇ ਬੰਦੇ ਦੇ ਦਾਅ ਪੇਚ ਤੇ ਬੰਦੇ ਨੂੰ ਫੜਦਾ।
ਹਾਂਜੀ, ਆਪਣੀਆਂ ਕਮੀਆਂ ਨੂੰ ਪਹਿਚਾਨਣਾ ਚਾਹੀਦਾ।
ਕਮੀਆਂ ਤੇ ਮੈਂ ਲੱਭੀ ਜਾਣੀਆਂ ਆਪਦੇ ਚੋਂ। ਹਾਂਜੀ। ਅਜੇ ਮੈਂ ਹੁਣ ਟ੍ਰੇਨਿੰਗ ਕਰਨੀ ਆ ਵੇਟ ਦੀ। ਹਾਂਜੀ। ਮੈਂ ਪਹਿਲੋਂ ਵੇਟ ਬੜਾ ਕਰਦਾ ਨਾ, ਜਿਮ ਬੜਾ ਲਾਉਣਾ ਨਾ। ਹਾਂਜੀ। ਵੇਟ ਟ੍ਰੇਨਿੰਗ ਬਾਹਲੀ ਕਰਦਾ। ਹੁਣ ਮੈਂ ਵੇਟ ਟ੍ਰੇਨਿੰਗ ਨਹੀਂ ਕਰਦਾ ਅਜੇ। ਹੁਣ ਮੈਂ ਕੋਸ਼ਿਸ਼ ਕਰਨੀ ਆ ਕਿ ਵੇਟ ਫੇਰ ਮੈਂ ਲਾਇਆ ਕਰਨਾ। ਹਾਂਜੀ। ਵੀ ਜਿੰਨਾ ਅੱਗੇ ਮੈਂ ਵੇਟ ਭਾਰ ਚੁੱਕਦਾ ਨਾ, ਵੀ ਵੇਟ ਫੁੱਲ ਲਾਉਣਾ ਹੁੰਦਾ, ਹਾਂਜੀ, ਓਨਾ ਵੇਟ ਫੇਰ ਲਾਇਆ ਕਰਨਾ। ਤੇ ਆਪਣੇ ਆਪ ਚੋਂ ਇਹੀ ਚੀਜ਼ ਹੈ, ਕਮੀਆਂ ਲੱਭੀ ਜਾਣੀਆਂ। ਜਿੰਨਾ ਚਿਰ ਖੇਡਣਾ ਵਾ, ਕਮੀਆਂ ਹੀ ਲੱਭਣੀਆਂ। ਹਾਂਜੀ। ਤੇ ਜਿੱਦਣ ਪੂਰਾ ਬੰਦਾ ਹੋ ਜਾਏ ਤੇ ਪੂਰਾ ਤੇ ਉਦਣ ਹੀ ਹੁੰਦਾ ਜਿੱਦਣ ਚਾਰ ਜਣੇ ਚੁੱਕ ਕੇ ਲੈ ਜਾਂਦੇ ਆ। ਹਾਂਜੀ। ਉਦਣ ਪੂਰਾ ਹੁੰਦਾ ਬੰਦਾ, ਜ਼ਿੰਦਗੀ 'ਚ ਪੂਰਾ ਨਹੀਂ ਹੁੰਦਾ। ਬਿਲਕੁਲ। ਤੇ ਨਾ ਸੋਚੇ ਕਿ ਮੈਂ ਇਸ ਕੰਮ 'ਚ ਪੂਰਾ। ਹਾਂਜੀ। ਇਹ ਤੇ ਸੋਚਣਾ ਹੀ ਨਹੀਂ ਕਦੀ। ਬੰਦਾ ਸਿੱਖਦਾ, ਸਿੱਖਣ ਆਇਆ, ਸਾਰੀ ਉਮਰ ਸਿੱਖਦਾ ਹੀ ਰਹਿੰਦਾ। ਹਾਂਜੀ। ਤੇ ਮੇਰੀ ਤੇ ਇਹੋ ਥਿਊਰੀ ਆ ਕਿ ਮੈਂ ਤੇ ਅਜੇ ਬੜਾ ਕੁਝ ਸਿੱਖਣਾ ਤੇ ਬੜਾ ਕੁਝ ਕਰਨਾ ਅਜੇ।
ਚਲੋ ਵੀ ਚਲੋ, ਚਲੋ, ਚਲੋ।
ਪੁਰਤਗਾਲ, ਦਿਲਬਾਗ ਪੁਰਤਗਾਲ, ਸੁਖਮਨ ਭਲਵਾਨ ਜੀ, ਵੱਡਾ ਧੰਨਵਾਦ ਹੈ। ਲਓ ਸਾਹਮਣੇ ਗੁਰਦੇਵ Frandipuria, ਗੋਪੀ ਦੇ ਕੋਲੋਂ ਇਹ ਨੌਜਵਾਨ ਕਬੱਡੀ ਦੇ ਗੁਰ ਸਿੱਖਦਾ ਹੈ। ਆਹ ਨੌਜਵਾਨ ਗੁਰਦੇਵ ਫਰੰਦੀਪੁਰ ਦੀ ਧਰਤੀ ਦਾ ਇਸ ਸਮੇਂ ਰੇਡ ਪਾਉਣ ਲਈ ਵਧਿਆ ਹੋਇਆ। ਸਾਹਮਣੇ ਚਾਰ ਬੱਬਰ ਸ਼ੇਰ ਨੇ ਕਬੱਡੀ ਦੇ ਕੰਨੀ ਤੇ, ਸੋਢੀ ਹੈ ਰਤਨਗੜ੍ਹ ਵਾਲਾ। ਆਹ ਦੂਜੇ ਪਾਸੇ ਤੱਕਦੇ ਕਿ ਨੌਜਵਾਨ ਵੱਧ ਕੇ ਟਰਾਈ ਕਰਦਾ ਹੈ। ਕੀੜੀ ਅਫਗਾਨਾ ਨਗਰ ਹੈ ਮੁੰਡੇ ਦਾ। ਲਓ ਇਧਰਲੇ ਪਾਸੇ ਗੁਰਦੇਵ, 2006 ਵਿੱਚ ਜਨਮ ਹੋਇਆ ਮੁੰਡੇ ਦਾ, 2006 ਦਾ ਬੌਰਨ ਹੈ Frandipuria ਗੁਰਦੇਵ। ਆਓ ਕਬੱਡੀ ਦੇ ਮੈਦਾਨਾਂ ਵਿੱਚ ਬੱਬਰ ਸ਼ੇਰ ਵਾਂਗ ਗੱਜਦਾ ਹੈ। ਪੁਰੀਆ ਫਿਰ ਖੇਡ ਗਰਾਊਂਡ ਅੰਦਰ ਵਧਿਆ ਹੋਇਆ। ਸੋ ਬੇਨਤੀ, ਪਾਣੀ ਤੁਸੀਂ ਪੁੱਜਦਾ ਕਰ ਦਿਓ ਜੀ। ਸੋ ਕਬੱਡੀ ਦੀ ਗਰਾਊਂਡ ਅੰਦਰ ਖਿਡਾਰੀਆਂ ਦੇ ਵਾਸਤੇ। ਲਓ ਇਧਰਲੇ ਪਾਸੇ ਗੁਰਦੇਵ ਦੀ ਕਬੱਡੀ ਪਈ ਹੋਈ, ਪੁਆਇੰਟ ਆਪਣੀ ਟੀਮ। ਹਰਪਾਲ ਇੰਗਲੈਂਡ। ਸੋ ਸਤਿਕਾਰ ਆ ਬਈ, ਫਰੰਦੀਪੁਰ ਦੇ ਨੰਬਰ ਨੇ ਜੀ। ਸੋ 24 ਤੇ ਸੁਰ ਸਿੰਘ ਦੇ।